ਭਾਰਤ ਸਰਕਾਰ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਕੁਝ YouTube channel ban ਕਰ ਦਿੱਤੇ ਨੇ, ਪਾਕਿਸਤਾਨੀ YouTube channel ban ਕਰ ਦਿੱਤੇ ਨੇ। ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਬਾਅਦ ਭਾਰਤ ਸਰਕਾਰ ਨੇ ਇਹ ਵੱਡਾ ਐਕਸ਼ਨ ਲਿਆ। ਭਾਰਤ ਸਰਕਾਰ ਨੇ ਗ੍ਰਹਿ ਮੰਤਰਾਲਾ ਦੀ ਸਿਫਾਰਿਸ਼ ਦੇ ਉੱਤੇ ਸੋਲਾਂ ਪਾਕਿਸਤਾਨੀ YouTube ਚੈਨਲਾਂ ਦੇ ਉੱਤੇ ਬੈਨ ਲਗਾ ਦਿੱਤਾ ਹੈ। ਇਹਨਾਂ ਦੇ ਵਿੱਚ ਡੌਨ ਨਿਊਜ਼, ਸਮਾ ਟੀਵੀ, ਜੋ ਕਿ ਜੀਓ ਨਿਊਜ਼ ਆਦਿ ਵਰਗੇ ਵੱਡੇ ਚੈਨਲ ਸ਼ਾਮਿਲ ਨੇ। ਸਰਕਾਰੀ ਸੂਤਰਾਂ ਦੇ ਅਨੁਸਾਰ ਇਹ ਪਾਕਿਸਤਾਨੀ YouTube channel ਦੇ ਉੱਤੇ ਭਾਰਤ, ਭਾਰਤੀ ਫੌਜ ਅਤੇ ਸੁਰੱਖਿਆ ਏਜੰਸੀਆਂ ਦੇ ਖਿਲਾਫ ਭੜਕਾਊ ਤੇ ਫਿਰਕੂ ਸੰਵੇਦਨਸ਼ੀਲ ਸਮੱਗਰੀ ਅਤੇ ਗਲਤ ਸੂਚਨਾ ਪ੍ਰਸਾਰਿਤ ਕਰਨ ਕਾਰਨ ਬਲੌਕ ਕੀਤੇ ਗਏ ਨੇ। ਤਾਂ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸਦੇ ਕਿ ਭਾਰਤ ਸਰਕਾਰ ਦੇ ਵੱਲੋਂ ਪਾਕਿਸਤਾਨੀ ਜਿਹੜੇ ਕਿ ਸੋਲਾਂ YouTube channel block ਕਰ ਦਿੱਤੇ ਨੇ। ਦੱਸ ਦਈਏ ਕਿ ਪਾਕਿਸਤਾਨੀ YouTube channel ban ਕਰ ਦਿੱਤੇ ਨੇ। ਤਾਂ ਦੱਸਣਯੋਗ ਹੈਗਾ ਕਿ ਜੰਮੂ ਅਤੇ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਬਾਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਹੋਏ ਇੱਕ ਅੱਤਵਾਦੀ ਹਮਲੇ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਇਸ ਹਮਲੇ ਦੇ ਵਿੱਚ ਦੱਸਦੇ ਕਿ ਕਰੀਬ ਛੱਬੀ ਲੋਕ ਮਾਰੇ ਗਏ ਨੇ। ਹਮਲੇ ਦੌਰਾਨ ਅੱਤਵਾਦੀਆਂ ਨੇ ਸੈਲਾਨੀਆਂ ਤੋਂ ਉਹਨਾਂ ਦੇ ਧਰਮ ਬਾਰੇ ਪੁੱਛਿਆ ਅਤੇ ਫਿਰ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਨਾਲ ਦੇਸ਼ ਭਰ ਦੇ ਵਿੱਚ ਰੋਸ ਫੈਲ ਗਿਆ ਹੈ। ਬੈਸਰਨ ਘਾਟੀ, ਜਿਸ ਨੂੰ ਲੋਕ ਪਿਆਰ ਦੇ ਨਾਲ ਮਿਨੀ ਸਵਿਟਜ਼ਰਲੈਂਡ ਕਹਿੰਦੇ ਨੇ, ਤਾਂ ਮੰਗਲਵਾਰ ਦੁਪਹਿਰ ਉੱਥੇ ਢਾਈ ਵਜੇ ਅਚਾਨਕ ਗੋਲੀਬਾਰੀ ਦੀ ਆਵਾਜ਼ ਦੇ ਨਾਲ ਕੰਬ ਗਈ ਸੀਗੀ। ਤਾਂ ਪਹਾੜਾਂ ਦੀ ਗੋਦ ਦੇ ਵਿੱਚ ਵਸੇ ਇਸ ਸੁੰਦਰ ਸਥਾਨ ਦੇ ਉੱਤੇ ਪਹੁੰਚਣ ਵਾਲੇ ਸੈਲਾਨੀਆਂ ਨੇ ਸ਼ਾਇਦ ਹੀ ਸੋਚਿਆ ਹੋਵੇਗਾ ਕਿ ਉਹਨਾਂ ਦੀਆਂ ਛੋਟੀਆਂ ਜੀ ਜੋ ਜ਼ਿੰਦਗੀ ਸੀਗੀ, ਉਹ ਸੁਪਨੇ ਸੀਗੇ, ਉਹ ਇੱਕ ਪਲ ਦੇ ਵਿੱਚ ਸਾਰੇ ਤਬਾਹ ਹੋ ਜਾਣਗੇ। ਛੁੱਟੀਆਂ ਦੀਆਂ ਉਹ ਤਸਵੀਰਾਂ ਕਿਸੇ ਕਾਲੀਆਂ ਖਬਰਾਂ ਦੀਆਂ ਸੁਰਖੀਆਂ ਦੇ ਵਿੱਚ ਬਦਲ ਜਾਣਗੀਆਂ, ਇਹ ਸ਼ਾਇਦ ਹੀ ਕਿਸੇ ਸੈਲਾਨੀ ਨੇ ਸੋਚਿਆ ਹੋਵੇਗਾ, ਕਿਉਂਕਿ ਜੰਮੂ ਕਸ਼ਮੀਰ ਜਿਹਨੂੰ ਕੁਦਰਤ ਦੀ ਧਰਤੀ ਕਿਹਾ ਜਾਂਦਾ ਹੈ, ਕੁਦਰਤ ਦਾ ਨਜ਼ਾਰਾ, ਜਿੱਥੇ ਕਿ ਲੋਕ ਆਪਣੇ ਸੁਪਨੇ ਵੀ ਦੇਖਦੇ ਨੇ ਕਿ ਅਸੀਂ ਉਸ ਖੂਬਸੂਰਤ ਸਥਾਨ ਦੇ ਉੱਤੇ ਜਾਣਾ ਹੈਗਾ। ਪਰ ਦੱਸ ਦਈਏ ਕਿ ਉਸ ਹਮਲੇ ਤੋਂ ਬਾਅਦ ਹੁਣ ਸ਼ਾਇਦ ਹੀ ਅਜਿਹਾ ਕੋਈ ਸੋਚੂਗਾ, ਕਿਉਂਕਿ ਇਸ ਹਮਲੇ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਹੈ। ਹੁਣ ਵੀ ਪੂਰਾ ਭਾਰਤ ਇਸ ਹਮਲੇ ਦੇ ਬਾਰੇ ਜੋ ਤਸਵੀਰਾਂ ਦੇਖਦਾ ਹੈਗਾ, ਉਹ ਰੋ ਪੈਂਦਾ ਹੈ, ਕਿਉਂਕਿ ਬਹੁਤ ਹੀ ਭਿਆਨਕ ਉਹ ਹਾਦਸਾ ਸੀਗਾ। ਤਾਂ ਭਾਰਤ ਸਰਕਾਰ ਦੇ ਵੱਲੋਂ ਇਹ ਵੱਡਾ ਐਕਸ਼ਨ ਲਿਆ ਗਿਆ ਹੈਗਾ, ਸੋਲਾਂ ਪਾਕਿਸਤਾਨੀ YouTube channel ban ਕਰ ਦਿੱਤੇ ਨੇ। ਭਾਰਤ ਸਰਕਾਰ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਕੁਝ YouTube channel ban ਕਰ ਦਿੱਤੇ ਨੇ, ਪਾਕਿਸਤਾਨੀ YouTube channel ban ਕਰ ਦਿੱਤੇ ਨੇ। ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਬਾਅਦ ਭਾਰਤ ਸਰਕਾਰ ਨੇ ਇਹ ਵੱਡਾ ਐਕਸ਼ਨ ਲਿਆ। ਭਾਰਤ ਸਰਕਾਰ ਨੇ ਗ੍ਰਹਿ ਮੰਤਰਾਲਾ ਦੀ ਸਿਫਾਰਿਸ਼ ਦੇ ਉੱਤੇ ਸੋਲਾਂ ਪਾਕਿਸਤਾਨੀ YouTube ਚੈਨਲਾਂ ਦੇ ਉੱਤੇ ਬੈਨ ਲਗਾ ਦਿੱਤਾ ਹੈ। ਇਹਨਾਂ ਦੇ ਵਿੱਚ ਡੌਨ ਨਿਊਜ਼, ਸਮਾ ਟੀਵੀ, ਜੋ ਕਿ ਜੀਓ ਨਿਊਜ਼ ਆਦਿ ਵਰਗੇ ਵੱਡੇ ਚੈਨਲ ਸ਼ਾਮਿਲ ਨੇ। ਸਰਕਾਰੀ ਸੂਤਰਾਂ ਦੇ ਅਨੁਸਾਰ ਇਹ ਪਾਕਿਸਤਾਨੀ YouTube channel ਦੇ ਉੱਤੇ ਭਾਰਤ, ਭਾਰਤੀ ਫੌਜ ਅਤੇ ਸੁਰੱਖਿਆ ਏਜੰਸੀਆਂ ਦੇ ਖਿਲਾਫ ਭੜਕਾਊ ਤੇ ਫਿਰਕੂ ਸੰਵੇਦਨਸ਼ੀਲ ਸਮੱਗਰੀ ਅਤੇ ਗਲਤ ਸੂਚਨਾ ਪ੍ਰਸਾਰਿਤ ਕਰਨ ਕਾਰਨ ਬਲੌਕ ਕੀਤੇ ਗਏ ਨੇ। ਤਾਂ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸਦੇ ਕਿ ਭਾਰਤ ਸਰਕਾਰ ਦੇ ਵੱਲੋਂ ਪਾਕਿਸਤਾਨੀ ਜਿਹੜੇ ਕਿ ਸੋਲਾਂ YouTube channel block ਕਰ ਦਿੱਤੇ ਨੇ। ਦੱਸ ਦਈਏ ਕਿ ਪਾਕਿਸਤਾਨੀ YouTube channel ban ਕਰ ਦਿੱਤੇ ਨੇ। ਤਾਂ ਦੱਸਣਯੋਗ ਹੈਗਾ ਕਿ ਜੰਮੂ ਅਤੇ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਬਾਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਹੋਏ ਇੱਕ ਅੱਤਵਾਦੀ ਹਮਲੇ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਇਸ ਹਮਲੇ ਦੇ ਵਿੱਚ ਦੱਸਦੇ ਕਿ ਕਰੀਬ ਛੱਬੀ ਲੋਕ ਮਾਰੇ ਗਏ ਨੇ। ਹਮਲੇ ਦੌਰਾਨ ਅੱਤਵਾਦੀਆਂ ਨੇ ਸੈਲਾਨੀਆਂ ਤੋਂ ਉਹਨਾਂ ਦੇ ਧਰਮ ਬਾਰੇ ਪੁੱਛਿਆ ਅਤੇ ਫਿਰ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਨਾਲ ਦੇਸ਼ ਭਰ ਦੇ ਵਿੱਚ ਰੋਸ ਫੈਲ ਗਿਆ ਹੈ। ਬੈਸਰਨ ਘਾਟੀ, ਜਿਸ ਨੂੰ ਲੋਕ ਪਿਆਰ ਦੇ ਨਾਲ ਮਿਨੀ ਸਵਿਟਜ਼ਰਲੈਂਡ ਕਹਿੰਦੇ ਨੇ, ਤਾਂ ਮੰਗਲਵਾਰ ਦੁਪਹਿਰ ਉੱਥੇ ਢਾਈ ਵਜੇ ਅਚਾਨਕ ਗੋਲੀਬਾਰੀ ਦੀ ਆਵਾਜ਼ ਦੇ ਨਾਲ ਕੰਬ ਗਈ ਸੀਗੀ। ਤਾਂ ਪਹਾੜਾਂ ਦੀ ਗੋਦ ਦੇ ਵਿੱਚ ਵਸੇ ਇਸ ਸੁੰਦਰ ਸਥਾਨ ਦੇ ਉੱਤੇ ਪਹੁੰਚਣ ਵਾਲੇ ਸੈਲਾਨੀਆਂ ਨੇ ਸ਼ਾਇਦ ਹੀ ਸੋਚਿਆ ਹੋਵੇਗਾ ਕਿ ਉਹਨਾਂ ਦੀਆਂ ਛੋਟੀਆਂ ਜੀ ਜੋ ਜ਼ਿੰਦਗੀ ਸੀਗੀ, ਉਹ ਸੁਪਨੇ ਸੀਗੇ, ਉਹ ਇੱਕ ਪਲ ਦੇ ਵਿੱਚ ਸਾਰੇ ਤਬਾਹ ਹੋ ਜਾਣਗੇ। ਛੁੱਟੀਆਂ ਦੀਆਂ ਉਹ ਤਸਵੀਰਾਂ ਕਿਸੇ ਕਾਲੀਆਂ ਖਬਰਾਂ ਦੀਆਂ ਸੁਰਖੀਆਂ ਦੇ ਵਿੱਚ ਬਦਲ ਜਾਣਗੀਆਂ। ਇਹ ਸ਼ਾਇਦ ਹੀ ਕਿਸੇ ਸੈਲਾਨੀ ਨੇ ਸੋਚਿਆ ਹੋਵੇਗਾ, ਕਿਉਂਕਿ ਜੰਮੂ ਕਸ਼ਮੀਰ ਜਿਹਨੂੰ ਕੁਦਰਤ ਦੀ ਧਰਤੀ ਕਿਹਾ ਜਾਂਦਾ ਹੈ, ਕੁਦਰਤ ਦਾ ਨਜ਼ਾਰਾ, ਜਿੱਥੇ ਕਿ ਲੋਕ ਆਪਣੇ ਸੁਪਨੇ ਵੀ ਦੇਖਦੇ ਨੇ ਕਿ ਅਸੀਂ ਉਸ ਖੂਬਸੂਰਤ ਸਥਾਨ ਦੇ ਉੱਤੇ ਜਾਣਾ ਹੈਗਾ। ਪਰ ਦੱਸ ਦਈਏ ਕਿ ਉਸ ਹਮਲੇ ਤੋਂ ਬਾਅਦ ਹੁਣ ਸ਼ਾਇਦ ਹੀ ਅਜਿਹਾ ਕੋਈ ਸੋਚੂਗਾ, ਕਿਉਂਕਿ ਇਸ ਹਮਲੇ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਹੈ। ਹੁਣ ਵੀ ਪੂਰਾ ਭਾਰਤ ਇਸ ਹਮਲੇ ਦੇ ਬਾਰੇ ਜੋ ਤਸਵੀਰਾਂ ਦੇਖਦਾ ਹੈਗਾ, ਉਹ ਰੋ ਪੈਂਦਾ ਹੈ, ਕਿਉਂਕਿ ਬਹੁਤ ਹੀ ਭਿਆਨਕ ਉਹ ਹਾਦਸਾ ਸੀਗਾ। ਤਾਂ ਭਾਰਤ ਸਰਕਾਰ ਦੇ ਵੱਲੋਂ ਇਹ ਵੱਡਾ ਐਕਸ਼ਨ ਲਿਆ ਗਿਆ ਹੈਗਾ। ਸੋਲਾਂ ਪਾਕਿਸਤਾਨੀ YouTube channel ban ਕਰ ਦਿੱਤੇ ਨੇ।